ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ ਪਿਆਰ ਭਰੀ Sat Sri Akal. ਅੱਜ ਜਿਹੜੀਆਂ ਆਪਾਂ ਪੁਰਾਣੀਆਂ ਵੀਡੀਓ ਬਣਾਈਆਂ ਸੀ, ਜਿਸ ਭਰਾਵਾਂ ਦੇ ਸਵਾਲ ਜਵਾਬ ਆਏ ਸੀ, ਉਹ ਸਵਾਲ ਜਵਾਬ ਦੇਣ ਵਾਸਤੇ ਆਪਾਂ ਇੱਕ ਨਵੀਂ ਵੀਡੀਓ ਤਿਆਰ ਕਰੀ ਆ। ਉਹਦੇ ਵਿੱਚ ਜਿਹੜੇ ਤੁਸੀਂ ਮੈਨੂੰ ਪ੍ਰਸ਼ਨ ਪੁੱਛੇ ਆ, ਉਹਨਾਂ ਦੇ ਮੈਂ ਉੱਤਰ ਦੇਵਾਂਗਾ। ਮੇਰੀ ਆਹ ਵੀਡੀਓ ਅੱਜ ਵਾਲੀ ਵੇਖ ਲਿਓ ਤੁਸੀਂ, ਤਾਂ ਇਹਦੇ ਤੇ ਤੁਹਾਨੂੰ ਸਵਾਲ ਜਵਾਬ ਮਿਲ ਜਾਣ। ਜਿਹੜੀ ਮੱਝ ਨੂੰ ਵੀਹ ਦਿਨ ਹੋ ਗਏ ਮੋਕ ਲੱਗੀ ਨੂੰ, ਉਹਨੂੰ ਕੀ ਕਰਨਾ ਹੈਗਾ? ਆਪਾਂ ਆਪਾਂ ਚੌਲਾਂ ਦੀ ਪਿੱਛ ਬਣਾ ਲੈਣੀ ਹੈਗੀ। ਆਪਾਂ ਉਹਨੂੰ ਜਦੋਂ ਦੋ ਕਿੱਲੋ ਚੌਲ ਧਰ ਲੈਣੇ ਆ, ਉਹਦੇ ਵਿੱਚ ਆਪਾਂ ਡਬਲ ਪਾਣੀ ਪਾ ਲੈਣਾ। ਉਹਨੂੰ ਆਪਾਂ ਉਬਾਲ ਕੇ ਚੰਗੀ ਤਰ੍ਹਾਂ ਪਿੱਛ ਬਣ ਜੂਗੀ, ਉਹਨੂੰ ਆਪਾਂ ਥੱਲੇ ਉਤਾਰ ਲੈਣਾ। ਥੱਲੇ ਉਤਾਰ ਕੇ ਉਹਦੇ ਚੋਂ ਚੌਲ ਕੱਢ ਲੈਣੇ ਆ। ਚੌਲ ਕੱਢ ਕੇ ਵੱਖਰੇ ਰੱਖ ਦੇਣੇ ਆ। ਪਾਣੀ ਆਪਾਂ ਜਿਹੜਾ ਉਹ ਪਿਆਉਣਾ ਹੈਗਾ, ਉਹਦੇ ਵਿੱਚ ਆਪਾਂ ਕੀ ਕਰਨਾ ਹੈਗਾ, ਇੱਕ ਬੁੱਕ ਤਾਂ ਆਪਾਂ ਉਹਦੇ 'ਚ ਸ਼ੱਕਰ ਪਾ ਲੈਣਾ ਹੈਗਾ ਤੇ ਉਹਦੇ 'ਚ ਸੌ ਡੇਢ ਸੌ ਗ੍ਰਾਮ ਆਪਾਂ ਉਹਦੇ ਵਿੱਚ ਤੇਲ ਪਾ ਲੈਣਾ ਹੈਗਾ। ਉਹਨੂੰ ਉਹਨੂੰ ਮਿਕਸ ਨੂੰ, ਤਿੰਨੇ ਚੀਜ਼ਾਂ ਨੂੰ ਸਮਾਰ ਕੇ, ਘੋਲ ਕੇ ਤੇ ਤਿਆਰ ਕਰਕੇ ਉਹ ਆਪਾਂ ਮੱਝ ਦੇ ਮੂਹਰੇ ਰੱਖ ਦੇਣਾ। ਇਹ ਕਮ ਸੇ ਕਮ ਪੰਜ ਦਿਨ ਇਹ ਕਰੋ ਤੇ ਮੱਝ ਨੂੰ ਮੋਕ ਹਟ ਜੂਗੀ। ਇਹ ਜਿਵੇਂ ਤੁਸੀਂ ਕਿਹਾ ਵੀ ਕੌੜ ਤੁੰਮਿਆਂ ਦਾ ਵੀ ਪੰਜ ਕਿੱਲੋ ਤੇ ਸੱਕ ਇੱਕ ਕਿੱਲੋ ਤੇ ਜਮੈਣ ਵਗੈਰਾ, ਨੂਣ ਵਗੈਰਾ, ਜਦੋਂ ਤੁਸੀਂ ਮੈਨੂੰ ਕਿਹਾ ਪਾਉਣ ਨੂੰ, ਇਹਦੇ ਵਿੱਚ ਪਾਣੀ ਨਹੀਂ ਪਊਗਾ। ਇਹਨੂੰ ਕੀ ਕਰਨਾ ਹੈ ਆਪਾਂ, ਜਿਵੇਂ ਇਹਦੇ ਵਿੱਚ ਆਪਾਂ ਜਮੈਣ ਪਾਤੀ, ਨੂਣ ਪਾਤਾ, ਇਹਨੇ ਪਾਣੀ ਆਪ ਹੀ ਛੱਡ ਜਾਣਾ। ਕਿੱਕਰ ਦਾ ਸੱਕ ਪਾਤਾ, ਪਾਣੀ ਇਹਨੇ ਆਪ ਛੱਡ ਜਾਣਾ ਹੈਗਾ। ਜਦੋਂ ਇਹ ਪਾਣੀ ਛੱਡ ਗਿਆ, ਪਾਣੀ ਛੱਡੂਗਾ ਕਮ ਸੇ ਕਮ ਵੀ ਇਹ ਮਹੀਨੇ ਡੇਢ ਮਹੀਨੇ ਤੋਂ। ਇਹਨੂੰ ਆਪਾਂ ਧੁੱਪੇ ਰੱਖ ਦੇਣਾ ਘੰਟਾ, ਫਿਰ ਛਾਵੇਂ ਰੱਖ ਦੇਣਾ, ਧੁੱਪੇ ਰੱਖ ਦੇਣਾ, ਛਾਵੇਂ ਰੱਖ ਦੇਣਾ। ਫਿਰ ਆਪਾਂ ਕੀ ਕਰਨਾ, ਇਹਦੇ ਚੋਂ ਪਾਣੀ ਦੀਆਂ ਆਪਾਂ ਬੋਤਲਾਂ ਭਰ ਦੇਣੀਆਂ, ਛਾਣ ਕੇ ਸਾਕੇ ਦਾ ਬਾਹਰ ਸਿੱਟ ਦੇਣਾ ਹੈਗਾ। ਉਹ ਜਿਹੜਾ ਮਿਸ਼ਰਣ ਦੂਜਾ ਪਿੱਛੇ ਆਪਣਾ ਬਚ ਗਿਆ, ਉਹਦੇ ਵਿੱਚ ਤੁਸੀਂ ਹਰੜਾਂ ਪਾ ਲਓ, ਹਰੜ ਪਾ ਲਓ, ਬਹੇੜੇ ਪਾ ਲਓ, ਵੱਡੀਆਂ ਇਲਾਇਚੀਆਂ ਪਾ ਲਓ, ਦਾਣੇ ਕੱਢ ਕੇ ਇਹ ਸਮਾਨ ਉਹਦੇ ਵਿੱਚ ਪਾ ਕੇ ਕੁੱਟ ਕੇ ਫਿਰ ਵਿੱਚ ਪਾ ਦਿਓ ਸਾਰੇ ਨੂੰ। ਜਦੋਂ ਉਹ ਹੋ ਜੂਗਾ, ਰਲ ਜੂਗਾ ਇਹ ਸਮਾਨ, ਉਹਦੇ ਵਿੱਚੋਂ ਚੂਰਨ ਦੀ ਇੱਕ ਮੁੱਠੀ ਕੱਢੀ ਔਰ ਇੱਕ ਮੁੱਠੀ ਉਧਰੋਂ ਆਟੇ ਦੀ ਲਈ, ਉਹਦੇ 'ਚੋਂ ਪਿੰਨੀ ਬਣਾ ਕੇ ਪਸ਼ੂ ਨੂੰ ਦੇ ਦਿਓ ਤੇ ਇਹ ਆਪਣਾ ਦੋ ਤਰ੍ਹਾਂ ਦਾ ਮਿਸ਼ਰਣ ਉਹਦੇ ਤੋਂ ਹੀ ਹੋ ਜੂ। ਇਹਦੇ ਵਿੱਚ ਪਾਣੀ ਨਹੀਂ ਪਾਉਣਾ। ਜਿਹੜਾ ਆਪਾਂ ਮਿੱਠਾ ਸੋਡਾ ਤੁਹਾਨੂੰ ਵੀਡੀਓ ਬਣਾ ਕੇ ਦਿੱਤੀ ਸੀ ਵੀ ਪੇਪਰ ਤੇ ਪਾ ਕੇ ਆਪਾਂ ਦੇਣਾ, ਉਹ ਆਪਾਂ ਪੇਪਰ ਨਹੀਂ ਲੈਣਾ, ਆਪਾਂ ਅਖਬਾਰ ਲੈਣਾ। ਅਖਬਾਰ ਦੀ ਸ਼ਾਹੀ ਤੇ ਉੱਤੇ ਜਦੋਂ ਉਹ ਕੰਮ ਕਰਦਾ ਹੈਗਾ ਮਿੱਠਾ ਸੋਡਾ, ਉਹਦਾ ਕੋਈ ਨੁਕਸਾਨ ਨਹੀਂ। ਉਹ ਛੋਟੀ ਮਾਤਰਾ ਦੇ ਵਿੱਚ ਕਾਗਜ਼ ਦਾ ਵੀ ਕੋਈ ਨਹੀਂ, ਕਾਗਜ਼ ਉਹਦੀ ਗਲ ਜਾਂਦਾ ਹੈਗਾ ਔਰ ਉਹ ਪਸ਼ੂ ਨੂੰ ਮੋਕ ਨਹੀਂ ਲੱਗਣ ਦਿੰਦਾ। ਅਗਰ ਜੇ ਆਪਾਂ ਘੋਲ ਕੇ ਦਿੰਨੇ ਆ ਤਾਂ ਉਹ ਮੋਕ ਲਾਊਗਾ, ਅਗਰ ਗੁੜ ਦੇ ਵਿੱਚ ਪਾ ਕੇ ਦਿੰਨੇ ਆ ਤਾਂ ਉਹ ਉਹਦੀ ਉੱਫਣ ਜੂਗਾ ਤਾਂ ਉਹ ਖਰਾਬ ਕਰੂਗਾ, ਆਟੇ 'ਚ ਪਾ ਕੇ ਦਿੰਨੇ ਆ ਤੇ ਆਟੇ ਵਿੱਚ ਵੀ ਨੁਕਸਾਨ ਆ। ਇਹਨੂੰ ਸੁੱਕਾ ਦੇਣਾ, ਜਿਵੇਂ ਜਿਸ ਵਿਧੀ ਨਾਲ ਵੀ ਸੁੱਕਾ ਉਹਦੇ ਅੰਦਰ ਚਲਿਆ ਜਾਵੇ। ਅਗਰ ਪੇਪਰ ਤੇ ਨਹੀਂ ਪਾਉਣਾ, ਤੁਸੀਂ ਕਿਸੇ ਇਸੇ ਤਰੀਕੇ ਦੇ ਨਾਲ ਇੱਕ ਆਪਦੀ ਮੁੱਠੀ ਭਰੋ ਤੇ ਪਸ਼ੂ ਦੇ ਅੰਦਰ ਕਰੋ ਤੇ ਉੱਥੇ ਖੋਲ ਦਿਓ, ਇਸ ਤਰ੍ਹਾਂ ਵੀ ਦੇ ਦਿਓ। ਅਗਰ ਜੇ ਤੁਹਾਨੂੰ ਪੇਪਰ ਦਾ ਵਹਿਮ ਆ, ਪੇਪਰ ਦੇ ਦਾ ਕੋਈ ਚੱਕਰ ਨਹੀਂ, ਇਹ ਤਾਂ ਬਲਕਿ ਫਾਇਦਾ ਹੈਗਾ। ਜੇ ਆਪਾਂ ਪੇਪਰ ਦੇ ਨਾਲ ਬਣਾਉਣੇ ਆ ਤਾਂ ਬਹੁਤ ਫਾਇਦਾ ਹੈਗਾ।
ਜਿਹੜੀ ਮੱਝ ਦਾ ਤੁਸੀਂ ਕਿਹਾ ਵੀ ਭਾਰ ਵਿਖਾਉਂਦੀ ਹੈ, ਪਿੱਛਾ ਵਿਖਾਉਂਦੀ ਹੈ, ਜੇ ਤੁਸੀਂ ਮੇਰੀ ਪਿਛਲੀ ਵੀਡੀਓ ਤੇ ਜਾਓਗੇ, ਉਹਦੇ ਤੇ ਮੈਂ ਤਾਜੀ ਦਾ ਸੱਕ ਦੱਸਿਆ ਵਾ, ਉਹ ਤੁਸੀਂ ਦੇਖ ਸਕਦੇ ਹੋਗੇ। ਅਗਰ ਫਿਰ ਵੀ ਤੁਸੀਂ ਜਾਣਕਾਰੀ ਲੈ ਲਓ, ਜੇ ਅਗਰ ਵੀਡੀਓ ਮੇਰੀ ਨਹੀਂ ਆ ਤਾਂ ਮੈਨੂੰ ਡਾਇਰੈਕਟ ਫੋਨ ਕਰਕੇ ਪੁੱਛ ਲਓ ਤੇ ਮੈਂ ਡਾਇਰੈਕਟ ਵੀ ਤੁਹਾਨੂੰ ਦੱਸਿਆ। ਜਿਹੜੇ ਮੇਰੇ ਵੀਰ ਭਾਈ ਨੇ ਮੈਨੂੰ ਬਹੁਤ ਪਿਆਰ ਦੇ ਨਾਲ ਪੁੱਛਿਆ ਸੀਗਾ ਵੀ ਬਾਪੂ ਜੀ ਤੁਸੀਂ ਗ੍ਰੇਟ ਹੋ, ਤੁਹਾਡਾ ਤਹਿ ਦਿਲੋਂ ਕੋਟੀ ਕੋਟੀ ਸਾਰੇ ਪਰਿਵਾਰ ਦਾ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ। ਅੱਛਾ, ਜਿਵੇਂ ਤੁਸੀਂ ਸਵਾਲ ਕੀਤਾ ਵੀ ਗਾਂ ਦੇ ਚਿੱਚੜ ਬਹੁਤ ਪੈਂਦੇ ਹੈਗੇ, ਉਹ ਆਪਾਂ ਦੋ ਤਰੀਕਿਆਂ ਦੇ ਨਾਲ, ਦੇਸੀ ਤਰੀਕਿਆਂ ਦੇ ਨਾਲ ਹਟ ਜਾਂਦੇ ਆ। ਆਪਾਂ ਕੀ ਕਰਨਾ ਹੈਗਾ, ਦੋ ਕਿਲੋ ਚੂਨਾ ਲੈ ਲੈਣਾ ਹੈਗਾ, ਕਲੀ ਜਿਹਨੂੰ ਆਪਾਂ ਕਲੀ ਬੋਲਦੇ ਆ, ਉਹਨੂੰ ਆਪਾਂ ਕਲੀ ਨੂੰ ਭਿਉਂ ਕੇ ਇੱਕ ਰਾਤ ਭਿਉਂ ਕੇ ਰੱਖ ਦਿਓ। ਦੂਜੇ ਦਿਨ ਤੜਕੇ ਲੈ ਕੇ ਬੁਰਸ਼ ਦੇ ਨਾਲ ਖੁਰਲੀਆਂ ਦੇ ਵਿੱਚ, ਉਹਦੀਆਂ ਤੇੜਾਂ ਦੇ ਵਿੱਚ, ਉਹਦੇ ਸਾਰੇ ਤੁਸੀਂ ਮਤਲਬ ਖੁਰਲੀਆਂ ਤੇ ਮਾਰ ਦਿਓਗੇ, ਜਿੱਥੇ ਜਿੱਥੇ ਵੀ ਆਪਣੀਆਂ ਦਰਜਾਂ ਹੈਗੀਆਂ, ਜਿੱਥੇ ਚਿੱਚੜ ਇਹ ਪੈਣ ਦਾ ਕਾਰਨ ਤੇ ਵਾਧਾ ਹੋਣ ਦਾ ਕਾਰਨ, ਜਿਹੜੀਆਂ ਆਪਣੇ ਘਰੇ ਬਿਰਲਾਂ ਹੁੰਦੀਆਂ ਹੈਗੀਆਂ, ਇਹ ਬਿਰਲਾਂ ਦੇ ਵਿੱਚ ਆਂਡੇ ਦੇ ਦਿੰਦੇ ਹੈਗੇ। ਜਦੋਂ ਇਹ ਆਂਡੇ ਦੇ ਦਿੰਦੇ ਆ, ਉਦੋਂ ਜਦੋਂ ਪਸ਼ੂ ਬਹਿੰਦਾ, ਪਸ਼ੂ ਦੇ ਉੱਤੇ ਚੜ ਜਾਂਦੇ ਆ। ਦੂਜੀ ਵਿਧੀ ਇਹ ਆਪਣੀ, ਇਹਨੂੰ ਆਪਾਂ ਕੀ ਕਰਨਾ ਹੈਗਾ, ਆਪਾਂ ਆਪਣੇ ਘਰੇ ਨਿੰਮ ਦੇ ਰੁੱਖ ਲੱਗੇ ਹੋਏ ਹੁੰਦੇ ਆ, ਨਿੰਮ ਦੇ ਕਮ ਸੇ ਕਮ ਵੀ ਢਾਈ ਤਿੰਨ ਕਿਲੋ ਪੱਤੇ ਤੁਸੀਂ ਲੈ ਲਓ, ਉਹਦੇ 'ਚ ਢਾਈ ਤਿੰਨ ਕਿਲੋ ਪਾਣੀ ਪਾ ਲਓ, ਉਹਨੂੰ ਚੰਗੀ ਤਰ੍ਹਾਂ ਪਾਥੀਆਂ ਦੀ ਅੱਗ ਦੇ ਨਾਲ ਉਬਾਲ ਲਓ। ਜਦੋਂ ਉਹਦਾ ਘੋਲ ਤਿਆਰ ਹੋ ਗਿਆ, ਉਹਦੇ ਵਿੱਚ ਕੀ ਆ, ਜਦੋਂ ਉਹਨੂੰ ਤੁਸੀਂ ਥੱਲੇ ਲਾ ਲਿਆ, ਘਰੇ ਆਪਣੇ ਖੱਟੀ ਲੱਸੀ ਪਈ ਹੋਊਗੀ, ਖੱਟੀ ਲੱਸੀ ਉਹਦੇ ਵਿੱਚ ਪਾ ਦਿਓ, ਉਹ ਘਰੇ ਸਾਰੇ ਪਸ਼ੂਆਂ ਦੇ ਉੱਤੇ ਪਿੱਛੇ ਥੱਲੇ ਛਿੜਕ ਦਿਓ, ਪਸ਼ੂਆਂ ਤੇ ਵੀ ਛਿੜਕ ਦਿਓ, ਕੋਈ ਨੁਕਸਾਨ ਨਹੀਂ ਉਹਦਾ। ਉਹਦੇ ਨਾਲ ਜਿਹੜੇ ਇਹਦੇ ਆਂਡੇ ਆ, ਜਦੋਂ ਆਂਡੇ ਮਰ ਗਏ ਤੇ ਚਿੱਚੜ ਚਲੇ ਜਾਣਗੇ। ਤੀਸਰਾ ਸੌਖਾ ਔਰ ਵਧੀਆ ਤਰੀਕਾ ਹੈ, ਇੱਕ ਹਫ਼ਤੇ ਦੇ ਵਿੱਚ ਜਿਹੜੇ ਪਸ਼ੂ ਦੇ ਬਾਰ-ਬਾਰ ਚਿੱਚੜ ਪੈਂਦੇ ਆ, ਹਰੇਕ ਦੇ ਨਹੀਂ ਆ, ਆਪਾਂ ਕੀ ਕਰਨਾ, ਬਰੀਕ ਨੂਣ ਲੈਣਾ ਔਰ ਸਰ੍ਹੋਂ ਦਾ ਤੇਲ ਲੈਣਾ। ਆਪਾਂ ਨੂੰ ਉਹਨੂੰ ਪਸ਼ੂ ਨੂੰ ਨਮਾ ਕੇ ਸਮਾਰ ਕੇ ਉਹਦੇ ਉੱਤੇ ਆਪਾਂ ਤੇਲ ਤੇ ਨੂਣ ਉਹ ਮਲ ਦਿਓ। ਦੋ ਘੰਟਿਆਂ ਤੋਂ ਬਾਅਦ ਉਹਨੂੰ ਘੰਟਾ ਡੇਢ ਘੰਟਾ ਰੱਖ ਲਓ, ਫਿਰ ਫਿਰ ਪਾਣੀ ਦੀ ਪਾਈਪ ਮਾਰ ਦਿਓ। ਅਗਰ ਜਦੋਂ ਉਸ ਤਰ੍ਹਾਂ ਦਾ ਆਪਾਂ ਇੱਕ ਹਫ਼ਤੇ 'ਚ ਦੋ ਵਾਰੀ ਕਰਾਂਗੇ, ਦੋ ਹਫ਼ਤੇ ਲਗਾਤਾਰ ਕਰ ਦਿਆਂਗੇ, ਉਹਦਾ ਜਿਹੜੀ ਚਮੜੀ ਹੈਗੀ, ਉਹਦੀ ਚਮੜੀ ਦੇ ਵਿੱਚ ਨੂਣ ਨਾਲ, ਤੇਲ ਨਾਲ ਉਹਦੇ ਰੋਮਾਂ ਤੇ ਜਿੱਥੇ ਵੀ ਉਹ ਪਸ਼ੂ ਦੇ ਚਿੱਚੜ ਲੱਗਦੇ ਆ, ਉਹ ਚਿੱਚੜ ਆਪੇ ਪਿੱਛੇ ਹਟ ਜਾਣਗੇ ਉਹ ਪਸ਼ੂ ਤੋਂ। ਜਿਹੜਾ ਤੁਸੀਂ ਸਵਾਲ ਕਰਿਆ ਵੀ ਗਾਂ ਮੇਰੀ ਰਹਿੰਦੀ ਨਹੀਂ ਗੀ, ਉਹਦੇ ਉੱਤੇ ਇੱਕ ਵੀਡੀਓ ਆਪਣੀ ਪਿਛਲੀ ਬਣੀ ਵੀ ਹੈਗੀ, ਉਹਦੇ ਤੇ ਉਹ ਵੀਡੀਓ ਬਣੀ ਵੀ ਆ ਨਾਰ ਕੇਸਰ ਵਾਲੀ ਤੇ ਮਹਿੰਦੀ ਵਾਲੀ, ਉਹ ਤੁਸੀਂ ਵੇਖੋ, ਉਹ ਤੁਸੀਂ ਦਿਓ। ਨਾਰ ਕੇਸਰ ਉਹ ਤਿੰਨ ਤੋਲੇ ਲਿਖਿਆ ਹੈਗਾ, ਮੈਂ ਦੋ ਖੁਰਾਕਾਂ ਬਣਾ ਕੇ ਬਿਲਕੁਲ ਸੌ ਪਰਸੈਂਟ ਮੇਰਾ ਪ੍ਰਤਿਆਇਆ ਵਾ, ਖੁਦ ਮੈਂ ਆਪਦੀ ਗਾਂ ਨੂੰ ਆਪ ਦਿੰਦਾ ਹੈਗਾ, ਉਹ ਮੇਰਾ ਸੌ ਪਰਸੈਂਟ ਕਾਰਗਿਲ ਪੂਰਾ ਮੇਰਾ ਤਜਰਬਾ ਹੈਗਾ। ਜਿਹੜਾ ਆਪਾਂ ਕਹਿੰਦੇ ਆ ਵੀ ਗੱਭਣ ਨੂੰ ਕਲਮੀ ਸੋਰਾ ਦੇਣਾ ਹੈਗਾ, ਕਲਮੀ ਸੋਰਾ ਆਪਾਂ ਦੇਣਾ ਹੈਗਾ, ਉਹ ਸਿਰਫ ਠੰਡਾ ਕਰਨਾ ਹੈ। ਅਗਰ ਤੁਸੀਂ ਨਹੀਂ ਕਲਮੀ ਸੋਰਾ ਦੇਣਾ, ਠੰਡੇ ਵਾਸਤੇ ਦੇਣਾ ਤੇ ਤੁਸੀਂ ਉਹਨੂੰ ਗੂੰਦ ਕਤੀਰਾ ਤੇ ਆਪਣੇ ਗੂੰਦ ਕਤੀਰਾ ਔਰ ਦਹੀਂ ਦੇ ਦਿਓ ਉਹਨੂੰ ਸ਼ੱਕਰ ਪਾ ਕੇ। ਉਹ ਤੁਸੀਂ ਗੂੰਦ ਕਤੀਰਾ ਦੇ ਦੋਗੇ ਤੇ ਇਹ ਚੀਜ਼ਾਂ ਦੇ ਦਿਓਗੇ ਤੇ ਕਲਮੀ ਸੋਰਾ ਤੁਸੀਂ ਨਾ ਦਿਓ, ਕੋਈ ਚੱਕਰ ਨਹੀਂਗਾ। ਕਲਮੀ ਸੋਰਾ ਉਹ ਇੱਕੋ ਜਿਹਾ ਮਿਸ ਨਹੀਂ ਬਣ ਜਾਂਦਾ। ਬਹੁਤ ਬਹੁਤ ਧੰਨਵਾਦ। ਜਿਹੜੀ ਤੁਸੀਂ ਡੈਰੀ ਫਾਰਮ ਦੀ ਖੋਲ੍ਹਣ ਦੀ ਗੱਲ ਕਰਦੇ ਹੋਗੇ, ਮੈਂ ਦੇਸੀ ਤਰੀਕੇ ਜੱਟ ਦੇ ਹਿਸਾਬ ਨਾਲ ਤੁਹਾਨੂੰ ਮੈਂ ਵੀਡੀਓ ਦੇ ਮਾਧਿਅਮ ਰਾਹੀਂ ਦੱਸਦਾ। ਇੱਕ ਤਾਂ ਆਪਾਂ ਜ਼ਿਆਦਾ ਲੋਨ ਨਹੀਂ ਚੱਕਣਾ, ਇੱਕ ਆਪਾਂ ਜ਼ਿਆਦਾ ਪਸ਼ੂਆਂ ਤੋਂ ਨਹੀਂ ਸ਼ੁਰੂ ਕਰਨਾ, ਆਪਾਂ ਥੋੜ੍ਹੇ ਪਸ਼ੂਆਂ ਤੋਂ ਸ਼ੁਰੂ ਕਰਨਾ ਹੈ। ਜਿਵੇਂ ਫਰਜ਼ ਕਰੋ ਵੀ ਦੋ ਮੱਝਾਂ ਲੈ ਲਓ, ਦੋ ਗਾਵਾਂ ਲੈ ਲਓ, ਛੋਟੇ ਲੈਵਲ ਤੋਂ ਆਪਾਂ ਚੱਲ ਕੇ ਵੱਡੇ ਲੈਵਲ ਤੇ ਜਾਣਾ, ਇਹ ਨਹੀਂ ਵੱਡੇ ਲੈਵਲ ਤੋਂ ਚੱਲ ਕੇ ਆਪਾਂ ਛੋਟੇ ਤੇ ਆਉਣਾ। ਜਿਹੜੀ ਰਹੀ ਜਿਹੜੀ ਰਹੀ ਉਹਦੇ ਬਣਾਉਣ ਦੀ ਗੱਲ, ਖਾਣ ਦੀ ਗੱਲ, ਦਾਣੇ ਦੀ ਗੱਲ, ਉਹ ਮੈਂ ਸ਼ੁਰੂ ਦੇ ਵਿੱਚ ਵੰਡ ਬਣਾਉਣ ਤੋਂ ਇੱਕ ਮੈਂ ਮੇਰੀ ਵੀਡੀਓ ਪਾਈ ਵੀ ਆ, ਮੇਰੇ ਮਗਰਲੇ ਤੇ ਜਾ ਕੇ ਵੀਡੀਓ ਤੇ ਤੁਸੀਂ ਉਹ ਦਾਣੇ ਬਾਰੇ ਪੁੱਛ ਸਕਦੇ ਹੋ। ਔਰ ਜਿਹੜਾ ਦਾਣਾ ਤੁਸੀਂ ਘਰੇ ਤਿਆਰ ਕਰੋਗੇ, ਨਾਲੇ ਦੁੱਧ ਦੀ ਮਾਤਰਾ ਵੱਧ ਹੋਊਗੀ, ਨਾਲੇ ਸਾਫ਼ ਸੁਥਰਾ ਹੋਊਗਾ। ਇਹਦੀ ਕੋਈ ਵੀ ਜਾਣਕਾਰੀ ਲੈਣੀ ਹੋਵੇ, ਮੇਰਾ ਸਕਰੀਨ ਤੇ ਨੰਬਰ ਹੈਗਾ ਤੇ ਉਸ ਤੋਂ ਤੁਸੀਂ ਮੈਨੂੰ ਫੋਨ ਕਰਕੇ ਜਦੋਂ ਮਰਜ਼ੀ ਮੈਨੂੰ ਫੋਨ ਕਰ ਦਿਓ, ਮੈਂ ਉਹ ਫੋਨ ਤੁਹਾਡਾ ਅਟੈਂਡ ਕਰਦਾ। ਅਗਰ ਜੇ ਮੈਂ ਅਟੈਂਡ ਨਹੀਂ ਵੀ ਕੀਤਾ, ਮੈਂ ਦੁਬਾਰੇ ਬੈਕ ਕਾਲ ਕਰਦਾ ਹੈਗਾ। ਅਗਰ ਮੈਂ ਕੰਮ ਇਹ ਸ਼ੁਰੂ ਕੀਤਾ ਤਾਂ ਮੈਂ ਇਹ ਸਿਰੇ ਵੀ ਲਾਉਣਾ ਹੈਗਾ। ਮੈਂ ਇਸ ਤਰ੍ਹਾਂ ਦਾ ਆਦਮੀ ਆ, ਮੈਂ ਹਰੇਕ ਦਾ ਦੁੱਖ ਸੁੱਖ ਸੁਣਨ ਵਾਲਾ ਭਾਈਵਾਲ ਆਂਗਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਹੈ ਵੀ ਗਾਜਰ ਦਾ ਰਸਾ ਕਿੱਥੋਂ ਮਿਲੂਗਾ? ਇਹ ਜਿਹੜੇ ਵੱਡੇ ਪਸਾਰੀਆਂ ਦੇ ਉੱਤੋਂ, ਵੱਡੀਆਂ ਦੁਕਾਨਾਂ ਦੇ ਉੱਤੇ ਆਪਾਂ ਔਲੇ ਦਾ ਮੁਰੱਬਾ, ਗਾਜਰ ਦਾ ਮੁਰੱਬਾ, ਸਿਓ ਦਾ ਮੁਰੱਬਾ, ਉਹਨਾਂ ਕੋਲੇ ਲੋਕ ਸੁੱਕਾ ਲੈ ਜਾਂਦੇ ਆਗੇ ਲਿਫਾਫਿਆਂ ਦੇ ਵਿੱਚ ਪਵਾ ਕੇ, ਉਹਨਾਂ ਕੋਲੇ ਰਸਾ ਬਚ ਜਾਂਦਾ ਹੈ। ਉਹ ਕੋਈ ਦਸ ਰੁਪਈਏ ਕਿਲੋ ਦੇ ਦਿੰਦਾ, ਕੋਈ ਵੀਹ ਰੁਪਈਏ ਕਿਲੋ ਦੇ ਦਿੰਦਾ, ਉਹਦਾ ਨੁਕਸਾਨ ਕੋਈ ਨਹੀਂ। ਉਹ ਤੁਸੀਂ ਉੱਥੋਂ ਲਿਆਓ, ਜਿੰਨਾ ਮਰਜ਼ੀ ਪਸ਼ੂ ਨੂੰ ਪਾਓ, ਨਾਲੇ ਤਾਂ ਠੰਡੇ ਦਾ ਠੰਡਾ ਔਰ ਨਾਲੇ ਸਸਤਾ, ਨਾਲੇ ਦੁੱਧ ਵਧਾਊਗਾ। ਇਹਦੇ ਬਾਰੇ ਹਜੇ ਥਣ ਬੰਦ ਹੋਣ ਵਾਸਤੇ ਹਜੇ ਵੀਡੀਓ ਬਣਾਈ ਨਹੀਂ ਗੀ। ਥਣਾਂ ਦੀ ਛਿੱਦਗਾਂ ਵਾਸਤੇ ਤਾਂ ਮੈਂ ਵੀਡੀਓ ਬਣਾਈ ਵੀ ਹੈਗੀ, ਉਹ ਤੁਸੀਂ ਦੇਖ ਸਕਦੇ ਹੋ। ਇਹਦੀ ਕੀ ਹੈ, ਇਹ ਥੋੜਾ ਮਿਹਨਤ ਵਾਲਾ ਕੰਮ ਆ। ਇਹ ਨਾ ਜਿਵੇਂ ਘੋੜੇ ਦੇ ਨਹੁੰ ਸਾੜ ਕੇ, ਜਿਵੇਂ ਲਾਹੇ ਵੇ ਨਹੁੰ ਹੁੰਦੇ ਆ, ਕੂਜੇ 'ਚ ਪਾ ਕੇ ਭਸਮ ਕਰਕੇ ਉਹ ਬਣਾਉਣੇ ਪੈਂਦੇ ਹੈਗੇ। ਉਹ ਵੀਡੀਓ ਆਪਾਂ ਤਿਆਰ ਕਰਾਂਗੇ, ਅੱਗੇ ਦੱਸ ਦਿਆਂਗੇ। ਅਗਰ ਜੇ ਤੁਸੀਂ ਜਾਣਕਾਰੀ ਲੈਣੀ ਚਾਹੁੰਦੇ ਹੋ, ਮੇਰੇ ਨਾਲ ਡਾਇਰੈਕਟ ਫੋਨ ਤੇ ਕਰਕੇ ਮੈਥੋਂ ਪੁੱਛ ਸਕਦੇ ਹੋ, ਤੁਹਾਨੂੰ ਸਪੈਸ਼ਲ ਇਸ ਬਾਰੇ ਕਮੈਂਟ ਬਾਰੇ ਦੱਸਿਆ ਜਾਊਗਾ। ਬਹੁਤ ਬਹੁਤ ਧੰਨਵਾਦ। ਇਹ ਤੁਸੀਂ ਜਿਹੜੀਆਂ ਪੰਜ ਛੇ ਮਹੀਨਿਆਂ ਦੀਆਂ ਗੱਭਣਾਂ ਗਾਈਆਂ ਹੈਗੀਆਂ ਤੇ ਉਹ ਤੋਂ ਆਪਾਂ ਦੁੱਧ ਲੈਣਾ ਚਾਹੁੰਦੇ ਆ ਹੋਰ ਟਾਈਮ ਮੁਤਾਬਕ, ਉਹਨੂੰ ਤੁਸੀਂ ਕੀ ਕਰਨਾ ਹੈਗਾ, ਅੱਧਾ ਕਿਲੋ ਰਾਤ ਨੂੰ ਬੇਸਣ ਤੌੜੇ ਦੇ ਵਿੱਚ ਪਾ ਦਿਓ, ਉਹਦੇ ਵਿੱਚ ਇੱਕ ਬਾਲਟੀ ਪਾਣੀ ਦੀ ਪਾ ਦਿਓ। ਉਹਦੇ ਵਿੱਚ ਜਾਂ ਤਾਂ ਤੁਸੀਂ ਇਹਦੇ ਵਿੱਚ ਜੇ ਤਾਂ ਰੱਸਾ ਮਿਲਦਾ ਹੈਗਾ ਤਾਂ ਰੱਸਾ ਪਾ ਦਿਓ, ਤੇ ਨਹੀਂ ਉਹਦੇ ਵਿੱਚ ਗੁੜ ਪਾ ਦਿਓ। ਗੁੜ ਪਾ ਕੇ ਤੁਸੀਂ ਇਹ ਪਾਉਂਗੇ ਤਾਂ ਇਹਦੇ ਨਾਲ ਮਤਲਬ ਤੁਹਾਡਾ ਦੁੱਧ ਵਧੂਗਾ। ਫੇਰ ਤੁਸੀਂ ਉਸ ਗਾਂ ਨੂੰ ਸੌ ਗ੍ਰਾਮ ਇੱਕ ਦਿਨ ਛੱਡ ਕੇ ਸਰ੍ਹੋਂ ਦਾ ਤੇਲ ਵੀ ਦੇ ਸਕਦੇ ਹੋ, ਫੇਰ ਉਹ ਲੰਮੇ ਟਾਈਮ ਤੇ ਤੱਕ ਦੁੱਧ ਦੇ ਦੇਣਗੀਆਂ। ਜਦੋਂ ਮੈਂ ਇਹ ਇੱਕ ਵੀਡੀਓ ਬਣਾਈ ਆ, ਜਿਨ੍ਹਾਂ ਜਿਨ੍ਹਾਂ ਵੀਰਾਂ ਮੇਰਿਆਂ ਨੇ, ਬਜ਼ੁਰਗਾਂ ਨੇ, ਮੈਥੋਂ ਵੱਡਿਆਂ ਨੇ, ਮੈਥੋਂ ਛੋਟਿਆਂ ਨੇ, ਸਾਰਿਆਂ ਨੂੰ ਤਾਂ ਪਹਿਲਾਂ ਪਿਆਰ ਭਰੀ Sat Sri Akal. ਜੇ ਕਿਸੇ ਵੀਰ ਭਾਈ ਦਾ ਕਮੈਂਟ ਰਹਿ ਵੀ ਗਿਆ ਹੋਵੇ, ਉਹ ਮੇਰੇ ਨੰਬਰ ਤੇ ਸਕਰੀਨ ਤੇ ਉਹ ਮੈਨੂੰ ਡਾਇਰੈਕਟ ਫੋਨ ਕਰਕੇ ਵੀ ਪੁੱਛ ਸਕਦਾ ਹੈਗਾ। ਕਈ ਵਾਰੀ ਰਹਿ ਜਾਂਦਾ ਹੈਗਾ ਤੇ ਇਸ ਕਰਕੇ ਬੁਰਾ ਨਾ ਮਨਾਇਓ, ਮੈਨੂੰ ਡਾਇਰੈਕਟ ਫੋਨ ਕਰ ਲਿਓ। ਫੋਨ ਕਰਕੇ ਮੈਥੋਂ ਤੁਸੀਂ ਪੁੱਛ ਸਕਦੇ ਹੋ ਕੋਈ ਵੀ ਜਾਣਕਾਰੀ। ਜਿਹੜੇ ਜਿਹੜੇ ਮੈਨੂੰ ਪਿਆਰ ਕਰਦੇ ਆ, ਛੋਟੇ ਵੱਡੇ, ਸਾਰਿਆਂ ਦਾ ਕੋਟੀ ਕੋਟੀ ਧੰਨਵਾਦ। ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਉਹਨਾਂ ਨੂੰ। ਜਿਹੜੀਆਂ ਮੇਰੀਆਂ ਬੜੀਆਂ ਪਿਆਰ ਦੇ ਨਾਲ ਤੁਸੀਂ ਵੀਡੀਓ ਵੇਖਦੇ ਹੋ, ਮੈਨੂੰ ਭਰਵਾਂ ਹੁੰਗਾਰਾ ਮਿਲਦਾ ਹੈ, ਬਾਪੂ ਜੀ ਦਾ ਸਤਿਕਾਰ ਮਿਲਦਾ ਹੈਗਾ। ਸਤਿਕਾਰ ਦੇਣ ਵਾਲਿਆਂ ਦਾ ਬਹੁਤ ਬਹੁਤ ਗੁਰਲਾਬ ਸਿੰਘ ਵੱਲੋਂ ਧੰਨਵਾਦ।